ਜਿੰਦਾਬਾਦ ਸਰਕਾਰ ਰਮੀ ਸਿੰਘ ਸੰਧੂ ਜਿੰਦਾਬਾਦ ਭਗਵਾਨ ਜਮਾਨ ਮੁਖੰਦਰੀ ਜਿੰਦਾਬਾਦ ਸ਼ੁਰੇਸ਼ ਝਰਮਾ ਜਿੰਦਾਬਾਦ ਪਹਿਲਾਂ ਤੇ ਵੇਖੋ ਜੀ ਸ਼ਿਵਾਜੀ ਖਾਲਸਾ ਸ਼ਿਵਾਜੀ ਦੀ ਫਤਿਹ ਮੈਂ ਤਰਨ ਤਨ ਹਲਕੇੀ ਸੰਗਤ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਵਿਕਾਸ ਪੁਰਸ਼ ਨੂੰ ਅੱਜ ਉਹਨਾਂ ਨੇ ਚੁਣਿਆ ਅਸੀਂ ਤਾਂ ਪਹਿਲੇ ਦਿਨ ਹੀ ਇਹ ਕਿਹਾ ਸੀ ਇੱਕ ਤਰਫਾ ਫੈਸਲਾ ਹੋਣਾ ਤੁਸੀਂ ਵੇਖ ਹੀ ਲਿਆ ਜੀ ਅੱਜ ਬੜੀ ਵੱਡੀ ਲੀਡ ਨਾਲ ਹਰਮੀ ਸਿੰਘ ਸੰਧੂ ਜਿੱਤੇ ਨੇ ਲੋਕਨ ਕੀ ਜਵਾਦ ਹੋਣਾ ਚਾਹੀਦਾ ਲੋਕਾਂ ਨੂੰ ਜੋ ਜਿਹੜੇ ਡਿਵੈਲਪਮੈਂਟ ਦੇ ਕੰਮ ਐ ਜਿੱਦਾਂ ਪਹਿਲਾਂ ਵਿਕਾਸ ਕਰਾਇਆ ਸਾਨੂੰ ਸਾਹਮਣੇ ਹੁਣ ਵੀ ਪਹਿਲ ਦੇ ਆਧਾਰ ਤੇ ਤੁੰਤਾਂ ਦੇ ਜਿਹੜੇ ਮੁੱਦੇ ਸਾਰੇ ਹੱਲ ਕਰਨਗੇ। ਕਨਵਾਸੀਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਜਨਾ ਜਿਨ੍ਹਾਂ ਨੇ ਬਹੁਤ ਵੱਡੀ ਲੀਡਰਸ਼ਿਪ ਸਾਹਿਬ ਮੀਸੇ ਸੰਧੂ ਨੂੰ ਵੋਟਾਂ ਪਾ ਕੇ 10 ਤੋਂ 12 ਲੀਡਰ ਚੁਦਾਇਆ। ਤੇ ਮੈਂ ਹਰ ਕਨਵਾਸੀਆਂ ਦਾ ਵੀ ਧੰਨਵਾਦ ਕਰਦਾ ਤੇ ਸ਼ਹਿਰ ਨਿਵਾਸੀਆਂ ਖਾਸ ਤੌਰ ਤੇ ਧੰਨਵਾਦ ਕਰਦਾ। ਸਾਕੇ ਆਪਾਂ ਛੋਟਾ ਵੀ ਸੂਰਜੀ ਇਹ ਨਹੀਂ ਵਾਰਤਵਾਦ ਖਤਰ ਇਹਨਾਂ ਨੇ ਸਰਪੰਦਰ ਦੀ ਵਾਰਡ ਸਾਡੀ ਸਾਰੀਆਂ ਦੀ ਵਾਰਡ ਤੇ ਸ਼ਹਿਰ ਦੇ ਬਹੁਤ ਵੱਡੀ ਬੋਟਾ ਦੇ ਕੇ ਸਾਨੂੰ ਮਾਨ ਬਖਸ਼ਿਆ ਸਰ ਵੀ ਹਸਣ ਤੋਂ ਹੈ ਉਹਦੇ ਨਾਲ ਸਾਡਾ ਮਾਨ ਵੀ ਵਧਿਆ ਜਿੰਦਾਬਾਦ ਪਾਕਿੰਦ ਜਿੰਦਾਬਾਦ ਸੂਰਜ ਸ਼ਰਮਾ ਜਿੰਦਾਬਾਦ ਸੂਰਜ ਸ਼ਰਮਾ ਜਿੰਦਾਬਾਦ ਸਾਡਾ ਐਮ ਸੀ ਜਿੰਦਾਬਾਦ ਸੂਰਜ ਕਾਉਂਸਲਰ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਕਾਰਮੀ ਸਿੰਘ ਸੰਧੂ ਜਿੰਦਾਬਾਦ ਜਿੰਦਾਬਾਦ சுரேਸ਼ ਸ਼ਰਮਾ ਜਿੰਦਾਬਾਦ ਪਹਿਲਾਂ ਤੇ ਵੇਖੋ ਜੀ ਸ਼ਿਵਾਜੀ ਜੀ ਖਾਲਸਾ ਸ਼ਿਵਾਜੀ ਕੀ ਫਤਿਹ ਮੈਂ ਤਰਨ ਤਨ ਹਲਕੇੀ ਸੰਗਤ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਵਿਕਾਸ ਪੁਰਸ਼ ਨੂੰ ਅੱਜ ਉਹਨਾਂ ਨੇ ਚੁਣਿਆ ਅਸੀਂ ਤਾਂ ਪਹਿਲੇ ਦਿਨ ਹੀ ਇਹ ਕਿਹਾ ਸੀ ਇੱਕ ਤਰਫਾ ਫੈਸਲਾ ਹੋਣਾ ਤੁਸੀਂ ਵੇਖ ਹੀ ਲਿਆ ਜੀ ਅੱਜ ਬੜੀ ਵੱਡੀ ਲੀਡ ਨਾਲ ਹਰਮੀਸੀ ਸੰਧੂ ਜਿੱਤੇ ਨੇ ਲੋਕਾਂ ਕੀ ਵਿਚਵਾਦ ਹੋਣਾ ਚਾਹੀਦਾ ਲੋਕਾਂ ਨੂੰ ਜੋ ਜਿਹੜੇ ਡਿਵੈਲਪਮੈਂਟ ਦੇ ਕੰਮ ਐ ਜਿੱਦਾਂ ਪਹਿਲਾਂ ਵਿਕਾਸ ਕਰਾਇਆ ਸਾਨੂੰ ਸਾਹਮਣੇ ਹੁਣ ਵੀ ਪਹਿਲ ਦੇ ਅਧਾਰ ਦੇ ਤੰਤਾਂ ਦੇ ਜਿਹੜੇ ਮੁੱਦੇ ਸਾਰੇ ਹੱਲ ਕਰਾਂਗੇ। ਕਨਵਾਸੀਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਬਹੁਤ ਵੱਡੀ ਲੀਡ ਨਾਲ ਸਰਵਿਸ ਤੋਂ ਨੂੰ ਕੋਟਾ ਪਾ ਕੇ 10 ਤੋਂ 12 ਜੀ ਲੀਡ ਚ ਲਾਇਆ। ਤੇ ਮੈਂ ਯਾਰ ਕਨਵਾਸੀਆਂ ਦਾ ਵੀ ਧੰਨਵਾਦ ਕਰਦਾ ਤੇ ਸ਼ਹਿਰ ਨਿਵਾਸੀਆਂ ਖਾਸ ਤੌਰ ਤੇ ਕਰਦਾ। ਖਾ ਕੇ ਆਪਾਂ ਛੋਟਾ ਵੀ ਸੂਰਜ ਇਹਦੀ ਵਾਰਤਵਾਦ ਖਾਸ ਇਹਨਾਂ ਨੇ ਸਰਵਿੰਦਰ ਦੀ ਵਾਰਡ ਸਾਡੀ ਸਾਰੀ ਦੀ ਵਾਰਡ ਤੇ ਸ਼ਹਿਰ ਦੇ ਬਹੁਤ ਵੱਡੇ ਕੋਟਾ ਦੇ ਕੇ ਸਾਨੂੰ ਮਾਣ ਬਖਸ਼ਿਆ ਸਰਵਿਸ ਤੋਂ ਹੈ ਉਹਦੇ ਨਾਲ ਸਾਡਾ ਮਾਣ ਵੀ ਵਧਿਆ। ਜਿੰਦਾਬਾਦ ਸਰ ਅਰਮੀ ਸਿੰਘ ਸੰਧੂ ਜਿੰਦਾਬਾਦ ਭਗਵਾਨ ਸਮਾਜਵਾਦੀ ਮੰਤਰੀ ਜਿੰਦਾਬਾਦ ਸੁਰੇਸ਼ ਸ਼ਰਮਾ ਜਿੰਦਾਬਾਦ ਪਹਿਲਾਂ ਤੇ ਵੇਖੋ ਜੀ சிவா ਜੀ ਜੀ ਖਾਲਸਾ சிவா ਜੀ ਦੀ ਫਤਿਹ ਮੈਂ ਤਰਨ ਤਨ ਹਲਕੇ ਹੀ ਸੰਗਤ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਵਿਕਾਸ ਪੁਰਸ਼ ਨੂੰ ਅੱਜ ਉਹਨਾਂ ਨੇ ਚੁਣਿਆ ਅਸੀਂ ਤਾਂ ਪਹਿਲੇ ਦਿਨ ਹੀ ਇਹ ਕਿਹਾ ਸੀ ਇੱਕ ਤਰਫਾ ਫੈਸਲਾ ਹੋਣਾ ਤੁਸੀਂ ਵੇਖ ਹੀ ਲਿਆ ਜੀ ਅੱਜ ਬੜੀ ਵੱਡੀ ਲੀਡ ਨਾਲ ਹਰਮੀ ਸਿੰਘ ਸੰਧੂ ਜਿੱਤੇ ਨੇ ਲੋਕਨ ਕੀ ਵਿਚਵਾਦ ਹੋਣਾ ਚਾਹੀਦਾ ਲੋਕਾਂ ਨੂੰ ਜੋ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਜਿੱਦਾਂ ਪਹਿਲਾਂ ਵਿਕਾਸ ਕਰਾਇਆ ਸਾਨੂੰ ਸਾਹਮਣੇ ਹੁਣ ਵੀ ਪਹਿਲ ਦੇ ਆਧਾਰ ਤੇ ਤਾਂਦੇ ਜਿਹੜੇ ਮੁੱਦੇ ਸਾਰੇ ਹੱਲ ਕਰਾਂਗੇ ਇਸ ਤਰ੍ਹਾਂ ਦੇ ਕਰਨ ਵਾਸੀਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਬਹੁਤ ਵੱਡੀ ਲੀਡਰ ਨਾਲ ਸਾਹਿਬ ਮੀਸ਼ਾ ਸੰਧੂ ਨੂੰ ਵੋਟਾਂ ਬਾਕੇ 10 ਤੋਂ 12 ਜੀ ਲੀਡਰ ਚਲਾਇਆ ਤੇ ਮੈਂ ਕਰਨ ਵਾਸੀਆਂ ਦਾ ਵੀ ਧੰਨਵਾਦ ਕਰਦਾ ਤੇ ਸ਼ਹਿਰ ਨਿਵਾਸੀਆਂ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਖਾ ਗਿਆ ਬੇ ਛੋਟਾ ਵੀ ਸੂਰਜ ਇਹਦੀ ਵਾਰਤਵਾਦ ਖਾ ਤਾਂ ਇਹਨਾਂ ਨੇ ਸਰਪੰਦਰ ਦੀ ਵਾਰਡ ਸਾਡੀ ਸਾਰਿਆਂ ਦੀ ਵਾਰਡ ਤੇ ਸ਼ਹਿਰ ਦੇ ਬਹੁਤ ਵੱਡੀ ਬੋਟਾ ਦੇ ਕੇ ਸਾਨੂੰ ਮਾਨ ਬਖਸ਼ਿਆ ਸਰ ਵੀ ਹਸਣ ਤੋਂ ਹੈ ਉਹਦੇ ਨਾਲ ਸਾਡਾ ਮਾਨ ਵੀ ਵਧਿਆ